ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗੀ ਹੈ, ਜਿੱਥੇ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਕੇ ਲੋਕਾਂ ਦੇ ਵਿੱਚ ਦਹਿਸ਼ਤ ਫੈਲਾਉਣ ਵਾਲੇ ਇਸ ਗਿਰੋਹ ਦਾ ਪਰਦਾਫਾਸ਼ ਹੋਇਆ ਤੇ ਦੋ ਮੁੱਖ ਦੋਸ਼ੀ ਕਾਬੂ ਹੋਏ ਨੇ। ਪੁਲਿਸ ਨੇ ਇਹਨਾਂ ਦੇ ਕੋਲੋਂ ਕੁੱਲ ਪੰਜ ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ। ਤਾਂ ਇਹ ਚੋਰ ਆਪਣੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਬਾਅਦ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਇੱਕ ਅਨੋਖੀ ਤੇ ਹੈਰਾਨੀਜਨਕ ਚਾਲ ਵੀ ਚੱਲਦੇ ਸਨ। ਦਰਅਸਲ ਇਹ ਚੋਰ ਆਪਣੀ ਚੋਰੀ ਕੀਤੇ ਮੋਟਰਸਾਈਕਲਾਂ ਤੇ ਫਰਜ਼ੀ VIP number 0001 ਦੀ ਨੰਬਰ ਪਲੇਟ ਲਗਾ ਕੇ ਸ਼ਹਿਰ ਦੇ ਵਿੱਚ ਘੁੰਮਦੇ ਸਨ ਤੇ ਇਹੋ ਨੰਬਰ ਪਲੇਟ ਹੀ ਇਹਨਾਂ ਦੀ ਗ੍ਰਿਫਤਾਰੀ ਦਾ ਕਾਰਨ ਬਣੀ ਹੈ। ਪੁਲਿਸ ਨੇ ਇੱਕ ਚੌਂਕ ਤੇ ਡਿਊਟੀ ਤੇ ਤੈਨਾਤ ਪੁਲਿਸ ਮੁਲਾਜ਼ਮ ਜਿਹੜੇ ਨੇ, ਉਹਨਾਂ ਦੇ ਵੱਲੋਂ ਮੋਟਰਸਾਈਕਲ ਤੇ ਲੱਗੀ VIP ਤੇ ਗੈਰ ਕਾਨੂੰਨੀ ਨੰਬਰ 0001 ਨੂੰ ਵੇਖਿਆ ਜਾਂਦਾ ਤੇ ਇਸ ਤੇ ਸ਼ੱਕ ਹੁੰਦਾ ਹੈ। ਜਦ ਇਹਨਾਂ ਨੂੰ ਰੋਕਿਆ ਗਿਆ, ਪੁੱਛਗਿੱਛ ਕੀਤੀ ਗਈ ਹੈ ਤਾਂ ਪੁਲਿਸ ਨੂੰ ਕੁਝ ਮਾਮਲਾ ਗੜਬੜ ਲੱਗਿਆ, ਜਿਸ ਤੋਂ ਬਾਅਦ ਦੋਵਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਤਾਂ ਪੁੱਛਗਿੱਛ ਦੌਰਾਨ ਇਹਨਾਂ ਦੇ ਕੋਲੋਂ ਹੈਰਾਨੀਜਨਕ ਖੁਲਾਸੇ ਹੋਏ ਨੇ। ਤਾਂ ਮੁਲਜ਼ਮਾਂ ਨੇ ਨਾ ਸਿਰਫ ਫਰਜ਼ੀ ਨੰਬਰ ਪਲੇਟ ਦੀ ਵਰਤੋਂ ਦੀ ਗੱਲ ਕਬੂਲੀ ਹੈ, ਬਲਕਿ ਇਹ ਵੀ ਮੰਨਿਆ ਹੈ ਕਿ ਉਹਨਾਂ ਦੇ ਕੋਲ ਚੋਰੀ ਦੇ ਮੋਟਰਸਾਈਕਲ ਨੇ। ਤਾਂ ਪੁੱਛਗਿੱਛ ਦੌਰਾਨ ਪਹਿਲਾਂ ਇੱਕ ਮੋਟਰਸਾਈਕਲ ਬਰਾਮਦ ਹੁੰਦਾ, ਜਿਸ ਤੋਂ ਬਾਅਦ ਇਹਨਾਂ ਦੀ ਨਿਸ਼ਾਨਦੇਹੀ ਤੇ ਚਾਰ ਹੋਰ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਤਾਂ ਪੁਲਿਸ ਨੇ ਕੁੱਲ ਪੰਜ ਮੋਟਰਸਾਈਕਲ ਬਰਾਮਦ ਕੀਤੇ ਤੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨੂੰ ਦੱਸਿਆ ਕਿ ਫੜੇ ਗਏ ਮੁਲਜ਼ਮਾਂ ਦੀ ਪਛਾਣ ਜਲਦ ਹੀ ਜਨਤਕ ਕੀਤੀ ਜਾਵੇਗੀ। ਇਹਨਾਂ ਖਿਲਾਫ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਉਹਨਾਂ ਇਹ ਵੀ ਦੱਸਿਆ ਕਿ ਅਗਲੀ ਪੜਤਾਲ ਜਾਰੀ ਹੈ ਤੇ ਇਹ ਪਤਾ ਲੱਗਿਆ ਕਿ ਇਹ ਗਿਰੋਹ ਜਿਸ ਦੇ ਨਾਲ ਕੁੱਲ ਕਿੰਨੇ ਲੋਕ ਜੁੜੇ ਹੋਏ ਨੇ ਤੇ ਕਿੰਨੀਆਂ ਚੋਰੀ ਦੀਆਂ ਵਾਰਦਾਤਾਂ ਨੇ, ਇਸ ਦਾ ਹੁਣ ਪਤਾ ਲਾਇਆ ਜਾ ਰਿਹਾ। ਪੁਲਿਸ ਦਾ ਇਹ ਕਹਿਣਾ ਹੈ ਕਿ ਇਸ ਕਾਰਵਾਈ ਨਾਲ ਸ਼ਹਿਰ ਦੇ ਵਿੱਚ ਮੋਟਰਸਾਈਕਲ ਚੋਰੀ ਦੀਆਂ ਵਾਰਦਾਤਾਂ ਤੇ ਨੱਥ ਪਾਉਣ ਦੇ ਵਿੱਚ ਮਦਦ ਮਿਲੇਗੀ।
ਹਾਂਜੀ, ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਡੇ ਐਸਆਈ ਗੁਰਮੀਤ ਸਿੰਘ ਹੈ, ਚੌਕੀ ਵਰਧਮਾਨ, ਉਹਨੂੰ ਮੁਖਬਰੀ ਮਿਲੀ ਸੀ ਕਿ ਵੀ ਦੋ ਮੋਟਰਸਾਈਕਲ ਸਵਾਰ ਹੈ, ਉਹਨਾਂ ਕੋਲ ਚੋਰੀ ਦਾ ਮੋਟਰਸਾਈਕਲ ਹੈ। ਮੁਖਬਰੀ ਦੇ ਆਧਾਰ ਤੇ ਉਹਨੇ ਨਾਕਾਬੰਦੀ ਕੀਤੀ। ਦੌਰਾਨੇ ਨਾਕਾਬੰਦੀ ਜਿਸ ਤਰ੍ਹਾਂ ਮੁਖਬਰੀ ਹੋਈ ਸੀ, ਉਸ ਤਰ੍ਹਾਂ ਦੋ ਆਦਮੀਆਂ ਨੇ ਰੋਕੇ, ਕ੍ਰਿਸ਼ਨ ਸਿੰਘ ਇੱਕ ਬਲਵੀਰ ਸਿੰਘ। ਉਹਨੂੰ ਜਦੋਂ ਚੈੱਕ ਕੀਤਾ, ਉਹਨਾਂ ਕੋਲ ਇੱਕ ਚੋਰੀ ਦਾ ਮੋਟਰਸਾਈਕਲ ਮਿਲਿਆ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਕੀਤੀ। ਪੁੱਛਗਿੱਛ ਤੋਂ ਉਹ ਦੋ ਬੰਦੇ ਸੀਗੇ, ਇੱਕ ਤਾਂ ਕ੍ਰਿਸ਼ਨ ਸਿੰਘ, ਇਹ ਮਾਹਲਾ ਪਿੰਡ ਹੈਗਾ, ਮਾਹਲਾ ਕਲਾਂ ਮੋਗੇ ਦਾ, ਤੇ ਇੱਕ ਇਹਦੇ ਨਾਲ ਬਲਵੀਰ ਸਿੰਘ ਹੈ, ਇਹ ਪਥਰਾਲੇ ਪਿੰਡ ਦਾ ਹੈਗਾ। ਉਹ ਦੌਰਾਨੇ ਪੁੱਛਗਿੱਛ ਜਿਹੜਾ ਉਹਨੇ ਕ੍ਰਿਸ਼ਨ ਸਿੰਘ ਨੇ ਇੱਕ ਦੱਸਿਆ ਵੀ ਇੱਕ ਮੇਰੇ ਕੋਲ ਮੋਟਰਸਾਈਕਲ ਹੋਰ ਆ ਚੋਰੀ ਦਾ, ਉਹ ਰਿਕਵਰ ਕਰਾ ਲਿਆ। ਤੇ ਉਹਨੇ ਇੱਕ ਬੰਦਾ ਵੀ ਦੱਸਿਆ ਸਾਨੂੰ ਜੀਵਨ ਸਿੰਘ ਵਾਲਾ, ਉਹਦਾ ਨਾਮ ਹੈਗਾ ਦਵਿੰਦਰਜੀਤ ਸਿੰਘ। ਉਹ ਉਹਨਾਂ ਨੇ ਦੱਸਿਆ ਵੀ ਇਹ ਸਾਡਾ ਸਾਥੀ ਹੈ। ਦਵਿੰਦਰਜੀਤ ਸਿੰਘ ਤੋਂ ਵੀ ਅਸੀਂ ਇੱਕ ਮੋਟਰਸਾਈਕਲ ਰਿਕਵਰ ਕਰਾ ਲਿਆ, ਉਹ ਵੀ ਚੋਰੀ ਦਾ ਸੀ। ਇਸੇ ਲੜੀ ਦੇ ਤਹਿਤ ਹੀ ਜਦੋਂ ਉਹਨੂੰ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹਨੇ ਕ੍ਰਿਸ਼ਨ ਸਿੰਘ ਨੇ ਸਾਨੂੰ ਦੋ ਮੋਟਰਸਾਈਕਲ ਮਤਲਬ ਹੋਰ ਉਹਨੇ ਦੱਸੇ ਜਿੱਥੇ ਉਹਨੇ ਲੁਕਾ ਛੁਪਾ ਕੇ ਰੱਖੇ ਆ, ਉਹ ਰਿਕਵਰ ਕਰਾਤੇ। ਕੁੱਲ ਪੰਜ ਮੋਟਰਸਾਈਕਲ ਚੋਰੀ ਦੇ ਅਸੀਂ ਇਹਨਾਂ ਤੋਂ ਰਿਕਵਰ ਕਰਾਏ।
ਸਰ, ਜੇ ਗੱਲ ਕਰੀਏ ਕਿੰਨੇ ਟਾਈਮ ਦੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ?
ਜਿਹੜਾ ਇਹ ਕ੍ਰਿਸ਼ਨ ਸਿੰਘ ਹੈ, ਇਹ ਤੇ ਕਾਫੀ ਪਹਿਲਾਂ ਵੀ ਚੋਰੀ ਦੇ ਮੁਕੱਦਮੇ ਦਰਜ ਹੈ, ਮੋਗੇ ਜ਼ਿਲ੍ਹੇ 'ਚ ਹੈ, ਫਰੀਦਕੋਟ 'ਚ ਹੈ, ਚਾਰ ਮੁਕੱਦਮੇ ਦਰਜ ਹੈ। ਕਾਫੀ ਸਮੇਂ ਤੋਂ ਇਹ ਇਸ ਕੰਮ 'ਚ ਲੱਗਿਆ ਹੋਇਆ ਹੈਗਾ। ਇਸ ਕਰਕੇ ਇਹਦਾ ਜਿਹੜਾ ਪਿਛਲਾ ਰਿਕਾਰਡ ਅਸੀਂ ਦੇਖਿਆ ਹੈਗਾ, ਉਹ ਮਾੜਾ ਹੈਗਾ, ਚੋਰੀ ਦੇ ਮੁਕੱਦਮੇ ਦਰਜ ਹੈਗੇ।
ਤੇ ਸਰ, ਇਹ ਈਜ਼ੀ ਮਨੀ ਲਈ ਕਰਦੇ ਸੀ ਕਿ ਕੋਈ ਨਸ਼ਾ ਪੱਤੇ ਦੇ ਵੀ ਆਦੀ?
ਨਹੀਂ, ਜਿਹੜਾ ਇਹ ਕ੍ਰਿਸ਼ਨ ਸਿੰਘ ਹੈ, ਇਹ ਨਸ਼ੇ ਕਰਦਾ ਹੈਗਾ, ਬਲਵੀਰ ਸਿੰਘ ਵੀ ਨਸ਼ੇ ਕਰਦਾ ਹੈਗਾ। ਇਹ ਨਸ਼ੇ ਦੀ ਪੂਰਤੀ ਲਈ ਆਪਦੀ ਇਸ ਤਰ੍ਹਾਂ ਦੀਆਂ ਚੋਰੀਆਂ ਨੂੰ ਅੰਜਾਮ ਦਿੰਦੇ ਸੀ।
ਤੇ ਰਹਿਣ ਵਾਲੇ ਸਰ ਇਹ ਬਠਿੰਡਾ ਦੇ ਏਰੀਆ ਦੇ ਹੀ ਹੈ?
ਨਹੀਂ, ਜਿਹੜਾ ਕ੍ਰਿਸ਼ਨ ਸਿੰਘ ਹੈ ਮਾਹਲਾ ਕਲਾਂ ਪਿੰਡ ਹੈ ਤੇ ਜਿਹੜਾ ਬਲਵੀਰ ਸਿੰਘ ਹੈ, ਇਹਦਾ ਪਿੰਡ ਪਥਰਾਲਾ, ਜ਼ਿਲ੍ਹਾ ਬਠਿੰਡੇ 'ਚ ਹੈ ਤੇ ਤੀਜਾ ਦਵਿੰਦਰਜੀਤ ਸਿੰਘ ਹੈ, ਇਹਦਾ ਪਿੰਡ ਹੈਗਾ ਜੀਵਨ ਸਿੰਘ ਵਾਲਾ, ਥਾਣਾ ਤਲਵੰਡੀ ਸਾਬੋ 'ਚ।
ਇਹਨਾਂ ਨੂੰ ਮਾਨਯੋਗ ਕੋਰਟ 'ਚ ਪੇਸ਼ ਕਰ ਦਿੱਤਾ ਗਿਆ?
ਹਾਂਜੀ, ਮਾਨਯੋਗ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਅਸੀਂ ਰਿਮਾਂਡ ਲਿਆ ਸੀ। ਦੌਰਾਨੇ ਰਿਮਾਂਡ ਹੀ ਸਾਨੂੰ ਇਹ ਜਿਹੜੇ ਤਿੰਨ ਮੋਟਰਸਾਈਕਲ ਹੋਰ ਮਿਲੇ ਹੈਗੇ।
ਸਰ, ਇਸ ਤਰ੍ਹਾਂ ਦੇ ਜਿਹੜੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹੈ, ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਸ ਤਰ੍ਹਾਂ ਦੇ ਵਿਅਕਤੀਆਂ ਨੂੰ ਤਾਂ ਮੈਸੇਜ ਸਾਡਾ ਸਖਤੀ ਨਾਲ ਤਾੜਨਾ ਕਰਦੇ ਹਾਂ ਅਸੀਂ ਵੀ ਇਸ ਤਰ੍ਹਾਂ ਦਾ ਕੰਮ ਛੱਡ ਜਾਓ ਤੇ ਨਹੀਂ ਇਸ ਤਰ੍ਹਾਂ ਦਾ ਹੀ ਤੁਹਾਨੂੰ ਸਲਾਖਾਂ ਪਿੱਛੇ ਭੇਜਾਂਗੇ।